ਫਰੀਦਕੋਟ ਦੇ ਗੁਰਗੋਬਿੰਦ ਸਿੰਘ ਮੈਡੀਕਲ ਕਾਲਜ ਅਤੇ ਹਸਪਤਾਲ ਦੇ ਵਿੱਚ ਬਣੇ ਨਸ਼ਾ ਛਡਾਊ ਕੇਂਦਰ ਜਿੱਥੇ ਪੁਲਿਸ ਵੱਲੋਂ ਕੁਝ ਨੌਜਵਾਨਾਂ ਨੂੰ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਸੀ ਜੋ ਆਪਣੀ ਇੱਛਾ ਦੇ ਅਨੁਸਾਰ ਨਸ਼ਾ ਛੱਡਣਾ ਚਾਹੁੰਦੇ ਸਨ ਪਰ ਪਿਛਲੇ ਇੱਕ ਹਫ਼ਤੇ ਤੋਂ ਕਰੀਬ 5 ਨੌਜਵਾਨ ਇਸ ਸੈਂਟਰ ਦੇ ਵਿੱਚੋਂ ਸੁਰੱਖਿਆ ਕਰਮਚਾਰੀਆਂ ਨੂੰ ਚੱਕਮਾ ਦੇ ਕੇ ਫਰਾਰ ਹੋ ਗਏ ਸਨ ਜਿਸ ਤੋਂ ਬਾਅਦ ਅੱਜ ਆਈਜੀ ਫਰੀਦਕੋਟ ਰੇਂਜ ਗੁਰ ਸ਼ਰਨ ਸਿੰਘ ਵੱਲੋਂ ਇਸ ਨਸ਼ਾ ਛਡਾਊ ਕੇਂਦਰ ਦਾ ਦੌਰਾ ਕੀਤਾ ਗਿਆ ਤਾਂ ਜੋ ਸੈਂਟਰ ਤੇ ਮਰੀਜ਼ਾਂ ਨੂੰ ਮੈਲ ਵਾਲੇ ਇਲਾਜ ਅਤੇ ਪ੍ਰਬੰਧਾਂ ਬਾਰੇ ਜਾਣਕਾਰੀ ਲਈ ਜਾ ਸਕੇ ਇਸ ਮੌਕੇ ਉਹਨਾਂ ਵੱਲੋਂ ਨਸ਼ਾ ਛੱਡਣ ਵਾਲੇ ਨੌਜਵਾਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਬਾਰੇ ਜਾਣਕਾਰੀ ਲਈ ਨਾਲ ਹੀ ਉੱਥੋਂ ਦੇ ਸਟਾਫ ਦੇ ਨਾਲ ਗੱਲਬਾਤ ਕਰ ਪ੍ਰਬੰਧਾਂ ਸੰਬੰਧੀ ਅਤੇ ਇਲਾਜ ਸੰਬੰਧੀ ਜਾਣਕਾਰੀ ਹਾਸਲ ਕੀਤੀ ਗਈ ਅਤੇ ਇੱਥੇ ਪਛਾਹ ਮਾਹੌਲ ਹੈ 인ਫਰਾਸਟ੍ਰਕਚਰ ਬੜਾ ਅੱਛਾ ਹੈ ਡਾਕਟਰਸ ਨਾਲ ਡਿਟੇਲ ਦੇ ਵਿੱਚ ਗੱਲ ਹੋਈ ਹੈ ਔਰ ਪੇਸ਼IENTS ਨੂੰ ਲੱਗਾ ਹੈ ਮੈਨੂੰ ਲੱਗਦਾ ਹੈ ਕਿ ਜੋ ਕੁਝ ਹੁਣ ਤੱਕ ਕੀਤਾ ਜਾ ਰਿਹਾ ਹੈ ਉਹ ਕਾਫੀ ਵਧੀਆ ਹੈ ਔਰ ਇਹਦੇ ਵਿੱਚ ਹੋਰ ਇੰਪਰੂਵਮੈਂਟਸ ਕਿੱਦਾਂ ਕੀਤੀਆਂ ਜਾਣ ਇਸ ਦੇ ਬਾਰੇ ਡਿਟੇਲ ਦੇ ਵਿੱਚ ਡਿਸਕਸ਼ਨਸ ਹੋਏ ਹਨ ਅਸੀਂ ਸਾਰੇ ਸਟੇਕ ਹੇਲਡਰ ਸਾਰੇ ਡਿਪਾਰਟਮੈਂਟਸ ਪੁਲਿਸ ਸਿਵਲ ਐਡਮਿਨਿਸਟ੍ਰੇਸ਼ਨ ਹੈਲਥ ਡਿਪਾਰਟਮੈਂਟ ਫੈਬ੍ਰਿਕ ਅਰਗੇਨਾਈਜੇਸ਼ਨਸ ਔਰ ਜਿੰਨੇ ਵੀ ਗਵਰਨਮੈਂਟ ਡਿਪਾਰਟਮੈਂਟਸ ਹੈਗੇ ਆ ਸੋਸ਼ਲ ਆਰਗੇਨਾਈਜੇਸ਼ਨਸ ਹੈਗੇ ਨੇ ਵਲੰਟੀਅਰਸ ਹੈਗੇ ਨੇ ਉਹਨਾਂ ਸਾਰਿਆਂ ਨੂੰ ਇਨਵੋਲ ਕਰਕੇ ਅਸੀਂ ਇਹ ਚਾਹੁੰਦੇ ਆ ਕਿ ਐਂਡ ਰਿਜ਼ਲਟ ਜਿਹੜਾ ਹੈਗਾ ਆ ਉਸ ਨੂੰ ਟਾਰਗੇਟ ਕੀਤਾ ਜਾਵੇ ਕਿਉਂਕਿ ਅਲਟੀਮੇਟ ਅਚੀਵਮੈਂਟ ਸਾਹੀ ਹੈ ਜੇ ਅਸੀਂ ਜਿਹੜੇ ਡਰਗ ਐਡਿਕਟਸ ਹੈਗੇ ਆ ਉਹਨਾਂ ਨੂੰ ਯੂਸਫੁਲ ਮੈਂਬਰਸ ਆਫ ਸੋਸਾਇਟੀ ਬਣਾ ਸਕੀਏ ਔਰ ਰੀਲੈਪਸ ਨੂੰ ਘਟਾਈਏ ਇਹਦੇ ਵਾਸਤੇ ਜੇ ਇੰਪੋਰਟਮੈਂਟ ਦਾ ਕੰਟਰੀਬਿਊਸ਼ਨ ਹੋਵੇ ਚਾਹੇ ਰੀ ਐਡਿਕਸ਼ਨ ਦਾ ਹੋਵੇ ਰੀਹੈਬਿਲੀਟੇਸ਼ਨ ਦਾ ਹੋਵੇ ਇਹਨਾਂ ਸਾਰਿਆਂ ਦੀ ਸਨਰਜੀ ਕਰੀਏਟ ਕਰਕੇ ਐਂਡ ਰਿਜ਼ਲਟ ਦੇ ਫੋਕਸ ਕਰਨਾ ਚਾਹੁੰਦੇ ਆਂ ਔਰ ਜਿਹੜੀਆਂ ਆਪਣੀਆਂ ਐਫਰਟਸ ਹੈਗੀਆਂ ਨੇ ਇਹਨਾਂ ਨੂੰ ਬ੍ਰਾਡਕਾਸਟ ਕਰਕੇ ਇੰਟੈਂਸੀਫਾਈ ਕਰਕੇ ਅਸੀਂ ਚਾਹੁੰਦੇ ਆਂ ਕਿ ਵੱਧ ਤੋਂ ਵੱਧ ਸਾਡੀ ਜਿਹੜੀ ਆਊਟਰੀਚ ਆ ਹੋਵੇ ਔਰ ਮੈਕਸਿਮਮ ਬੈਨੀਫੀਸ਼ੀਅਰੀਜ਼ ਜਿਹੜੇ ਹੈਗੇ ਨੇ ਇਹ ਸਾਰੀ ਮਿਹਨਤੋਂ ਦਾ ਫਾਇਦਾ ਉਠਾ ਸਕਣ ਫਿਰ ਕੁਝ ਲੋਕੋ ਦੀ ਨੌਜਵਾਨਾਂ ਨੇ ਇੱਥੇ ਪੱਟੀ ਕਰਾਇਆ ਗਿਆ ਸੀ ਜਿਹੜੇ ਐਡਿਕਸ਼ਨ ਤੋਂ ਪਰੇਸ਼ਾਨ ਚੜਨਾ ਚਾਹੁੰਦੇ ਹੁੰਦੇ ਹੁਣ ਤੱਕ ਕਿੰਨੇ ਨੌਜਵਾਨਾਂ ਦੇ ਇੱਥੇ ਆਉਣਗੇ ਔਰ ਇਹ অনਗoing ਪ੍ਰੋਸੈਸ ਹੈਗਾ ਯਾ ਲਗਾਤਾਰ ਕਿਉਂਕਿ ਕੋਈ ਇਸ ਦੀ ਸਮਾਂ ਸੀਮਾ ਸ਼ੁਰੂ ਤੋਂ ਦਿੱਤੇ ਆਪਾਂ ਇਹਨੂੰ ਇਨ ਨੰਬਰ ਸਪੈਸੀਫਿਕਲੀ ਦਰਸਾਣਾ ਹੋਵੇ ਤਾਂ ਇਹ ਕਦੋਂ ਤੋਂ ਕਦੋਂ ਤੱਕ ਦੀ ਗੱਲ ਹੈਗੀ ਹੈ ਲੇਕਿਨ ਕਿਉਂਕਿ ਇਹ ਤੇ ਪਹਿਲਾਂ ਤੋਂ ਚੱਲਦਾ ਪ੍ਰੋਸੈਸ ਹੈ ਔਰ ਅੱਗੇ ਵੀ ਚੱਲਦਾ ਰਹਿਣਾ ਹੈ ਆ ਕਾਫੀ ਅੱਗੇ ਵੀ ਇਹ ਐਫਰਟ ਹੁੰਦੀ ਰਹੀ ਆ ਲੇਕਿਨ ਹੁਣ ਅਸੀਂ ਇਸ ਨੂੰ ਹੋਰ ਵੀ ਟੇਸ ਕਰਕੇ ਜੋ ਕੁਝ ਅਸੀਂ ਪਹਿਲਾਂ ਕਰ ਰਹੇ ਆ ਸਾਡਾ ਟਾਰਗੇਟ ਘੱਟੋ ਘੱਟ ਪਹਿਲਾਂ ਨਾਲ ਇਸ ਨੂੰ ਪੋਰਟਫੋਲਸ ਇਨਕਰੀਜ਼ ਕਰ ਦੇਣ ਦਾ ਹੈਗਾ ਯਾ ਵਿਦਨ ਨੈਕਸਟ Uh, 10 15 ਡੇਸ ਔਰ ਉਹਦੇ ਵਾਸਤੇ ਅਸੀਂ ਕੱਲ ਵੀ ਸਿਵਲ ਐਡਮਿਨਿਸਟ੍ਰੇਸ਼ਨ ਨਾਲ ਮੀਟਿੰਗ ਹੋਈ ਸੀਗੀ ਅੱਜ ਵੀ ਇੱਥੇ ਅਸੀਂ ਵਿਜ਼ਿਟ ਕੀਤੀ ਆ ਔਰ ਮੈਂ ਜਿਹੜੇ ਮੇਰੇ ਇੰਪ੍ਰੈਸ਼ਨ ਹੈਗਾ ਯਾਰ ਸਾਰਾ ਆਫਟਰ ਮੀਟਿੰਗਸ ਐਂਡ ਵਿਜ਼ਿਟ ਆ ਇੱਕ ਡੂਏਬਲ ਅਚੀਵਮੈਂਟ ਹੈ ਔਰ ਆਈ ਏਮ ਕੌਨਫੀਡੈਂਟ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਜਿਹੜਾ ਇਹ ਇਸ ਐਫਰਟ ਨੂੰ ਚਾਰ ਗੁਣਾ ਤੱਕ ਵਧਾ ਦੇਣ ਦਾ ਹੈਗਾ ਹੈ ਇਹ ਅਸੀਂ ਕੰਫਰਟੇਬਲੀ ਅਚੀਵ ਕਰ ਲਾਂਗੇ ਪਿਛਲੇ ਕੁਝ ਦਿਨਾਂ ਵਿੱਚ ਚਾਰ ਤੋਂ ਪੰਜ ਮੌਜਾਂ ਦੇ ਰਿਪੋਰਟ ਨਜ਼ਰ ਸ਼ੁਰੂ ਕਰਨ ਤੋਂ ਬਾਅਦ ਹੋਏ ਸੀਗੇ ਇੱਥੇ ਕਮੀਆਂ ਰਹਿ ਗਈਆਂ ਕਿ ਉਹਨਾਂ ਨੂੰ ਮੋਟੀਵੇਸ਼ਨ ਚੰਗੀ ਤਰ੍ਹਾਂ ਕੀਤਾ ਗਿਆ ਜਾਂ ਉਹਨਾਂ ਨੂੰ ਕੋਈ ਕਾਉਂਸਲਿੰਗ ਨਹੀਂ ਦਿੱਤੀ ਗਈ। ਅ ਕਾਉਂਸਲਿੰਗ ਇਹਨੇ ਵਾਸਤੇ ਵੀ ਅ ਸਪੈਸਿਫਿਕ ਡਿਸਕਸ਼ਨ ਕੀਤੀ ਹੈਗੀ ਆ ਕਿ ਕਿਹਨੇ ਕਰੀਅਰ ਫੈਕਟਰਸ ਹੈ ਜਿਹਦੇ ਕਰਕੇ ਜਿਹੜੇ ਸਾਡੇ ਗੇਨਸ ਹੈਗੇ ਨੇ ਉਹ ਲਿਕਵਿਫਾਈ ਹੋ ਰਹੇ ਹੈ ਜਾਂ ਕਿਤੇ ਅਰੋਹੀ ਹੋ ਰਿਹਾ ਹੈ ਕਿਤੇ ਲੂਪ ਹੋਸ ਹੈਗੇ ਨੇ ਜ਼ਰੂਰ ਕੁਝ ਫੈਕਟਰਸ ਰਹਿ ਹੋਣਗੇ ਉਹਨਾਂ ਨੂੰ ਵੀ ਅਸੀਂ ਇਨਕੰਕ੍ਰੀਟ ਟਰਮਸ ਆਇਡੈਂਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਆਬੀਅਸਲੀ ਯੈਸ ਮੋਟੀਵੇਸ਼ਨ ਦੀ ਕਾਉਂਸਲਿੰਗ ਦੀ ਕੁ कमी ਹੋ ਗਈ ਜਿਸ ਕਰਕੇ ਉਹ ਇੱਥੋਂ ਚਲੇ ਗਏ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਹ ਕੋਸ਼ਿਸ਼ ਹੋਵੇਗੀ ਕਿ ਉਹ ਸਾਰੇ ਫੈਕਟਰਸ ਨੂੰ ਡਾਇਗਨੋਸ ਕੀਤਾ ਜਾਵੇ ਉਹਨਾਂ ਨੂੰ ਅਡਰੈਸ ਕੀਤਾ ਜਾਵੇ ਰੈਮਡੀ ਕੀਤਾ ਜਾਵੇ ਔਰ ਜਿਹੜੇ ਵੀ ਇੱਥੇ ਸਾਡੇ ਕੋਲ ਨਸ਼ਾ ਸ਼ਰੂ ਕੇਂਦਰ ਦੇ ਵਿੱਚ ਆਉਂਦੇ ਆ ਉਹਨਾਂ ਨੂੰ ਇੱਥੇ ਕੰਫਰਟੇਬਲ ਬਣਾਇਆ ਜਾਵੇ ਤਾਂ ਕਿ ਇੱਥੋਂ ਜਾਣ ਸਮੇਂ ਉਹਨਾਂ ਦੀ ਪ੍ਰੋਬਲਮ ਜਿਹੜੀ ਹੈਗੀ ਆ ਉਹ ਆਲਮੋਸਟ 90% ਤੱਕ ਓਵਰਕਮ ਹੋ ਜਾਵੇ ਇਹਨਾਂ ਤੇਰੇ ਬਿੱਟ ਫਰਾ ਰਹੀ ਸੀ ਉਹਨਾਂ ਦੇ ਪੇਡਸ ਤੋਂ ਬਲੇਮ ਕੀਤਾ ਜਾਂਦਾ ਸੀ ਕਿ ਇੱਥੇ ਸੁਗਧਾਮਾ ਉਹੀ ਨਹੀਂ ਮਿਲਦੀਆਂ ਜਾਂ ਟ੍ਰੀਟਮੈਂਟ ਜਿਹੜਾ ਉਹਨਾਂ ਨੂੰ ਪਰਪਰ ਨਹੀਂ ਮਿਲਦਾ ਕੀ ਤੁਹਾਨੂੰ ਲੱਗਾ ਕਿ ਕਿਸੇ ਕਿਸੇ ਕੋਈ ਕਮੀਆਂ ਸੀ ਨਹੀਂ ਆਈਆਂ ਜੋ ਮੈਂ ਦੇਖਿਆ ਆ ਮੇਰੇ ਮੁਤਾਬਕ ਤਾਂ ਇਹ ਸਾਰੀਆਂ ਸੁਗਧਾਮਾ ਆ ਰਹੀ ਇਸ ਨੇ ਬੜੀ ਅੱਛੀਆਂ ਹੈਗੀਆਂ ਨੇ ਹਰ ਚੀਜ਼ ਦੇ ਵਿੱਚ ਇੰਪਰੂਵਮੈਂਟ ਦਾ ਵੀ ਸਕੂਪ ਹੁੰਦਾ ਆ ਔਰ ਸੁਵਿਧਾ ਜਿਹੜੀ ਆ ਬੜਾ ਰਿਲੇਟਿਵ ਟਰਮ ਲੱਗੀ ਆ ਇਸੇ ਵਾਸਤੇ ਇੱਕ ਅੱਛੀ ਜਗ੍ਹਾ ਸਾਫ਼ ਸੁਥਰੀ ਜਗ੍ਹਾ ਕੰਫਰਟੇਬਲ ਹੋ ਸਕਦੀ ਆ ਕਿਸੇ ਵਾਸਤੇ ਐਸੀ ਜਗ੍ਹਾ ਕੰਫਰਟੇਬਲ ਹੋ ਸਕਦੀ ਆ অল ਡਿਪੈਂਡੈਂਟਲੀ लेकिन यीजनेबल सुविधावं है लॉजिस्टिकली वीआर वैल प्लेसड और इतने जे डॉक्टरस है उन्होंने इंटरैक्शन किया लैवल ऑफ कमिटमेंट लैवल ऑफ प्रोफेसल कॉम्पीटेंस काफ़ी वीडियो हैगाड़ हैगी सारिया एजेंसीज कोठे हो के एलर्जीज जीडिया है उन्होंने प्रॉपर तरीके चैनलाइज किया जाए और एंड रिजल्ट जोड़ा हैगा उसमें मैगनीफाई है किया जाए मैक्सीमाइज़ किया जाए जा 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 जा